ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਇੱਕ ਸਿੱਖ ਨੇ ਆ ਕਰਕੇ ਸਿੱਖੀ ਦੀ ਜਾਚਨਾ ਕੀਤੀ। ਸਤਿਗੁਰਾਂ ਨੇ ਇਸ ਨੂੰ ਸਮਝਾਇਆ, ਭਾਈ, ਸਿੱਖੀ ਕਮਾਉਣੀ ਬਹੁਤ ਮਹਿੰਗੀ ਹੈ। ਵਾਰ-ਵਾਰ ਸਿੱਖ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ। ਮਹਾਰਾਜ ਜੀ ਨੇ ਉਸ ਸਮੇਂ ਇਸ ਨੂੰ ਇੱਕ ਚਿੱਠੀ ਲਿਖ ਕੇ ਦਿੱਤੀ ਔਰ ਕਿਹਾ, ਫਲਾਣੇ ਥਾਂ ਸਾਡਾ ਇੱਕ ਬੜਾ ਪਿਆਰਾ ਸਿੱਖ ਰਹਿੰਦਾ ਹੈ, ਉਸ ਨੂੰ ਇਹ ਚਿੱਠੀ ਦੇਣੀ ਹੈ ਅਤੇ ਕਹਿਣਾ ਕਿ ਮਹਾਰਾਜ ਜੀ ਨੇ ਪਹਿਲਾਂ ਮੈਨੂੰ 50 ਰੁਪਈਏ ਦੇਣਾ ਕਰ, ਫਿਰ ਇਹ ਚਿੱਠੀ ਲੈਣਾ ਕਰੀਂ। ਇਸ ਤਰ੍ਹਾਂ ਸਤਿਗੁਰਾਂ ਦਾ ਹੁਕਮ ਮੰਨ ਕਰਕੇ ਇਹ ਸਿੱਖ ਉਸ ਥਾਂ ਪਹੁੰਚਿਆ ਹੈ। ਉਸ ਗੁਰੂ ਪਿਆਰੇ ਸਿੱਖ ਨੂੰ ਮਿਲਣਾ ਕੀਤਾ ਔਰ ਸਤਿਗੁਰਾਂ ਦਾ ਹੁਕਮ ਦੱਸਿਆ। ਉਸ ਸਿੱਖ ਨੇ ਆਪਣੇ ਘਰ ਦੇ ਵਿੱਚੋਂ ਵਸਤੂਆਂ ਵੇਚ ਕਰਕੇ 50 ਰੁਪਈਏ ਇਕੱਠੇ ਕੀਤੇ ਤੇ ਇਸ ਸਿੱਖ ਨੂੰ ਭੇਟਾ ਦੇਣਾ ਕੀਤੀ। ਔਰ ਫਿਰ ਚਿੱਠੀ ਲੈ ਕਰਕੇ ਜਦੋਂ ਪੜ੍ਹੀ ਹੈ, ਉਸ ਵਿੱਚ ਲਿਖਿਆ ਹੈ, ਸਿੱਖਾ, ਗੁਰੂ ਘਰ ਦੀ ਸੇਵਾ ਵਾਸਤੇ 500 ਰੁਪਈਆ ਭੇਜਣਾ ਕਰ। ਮਨ ਦੇ ਵਿੱਚ ਉਦਾਸ ਨਹੀਂ ਹੋਣਾ ਕੀਤਾ, ਗਿਲਾ ਨਹੀਂ ਕੀਤਾ, ਪ੍ਰਸੰਨ ਹੋ ਗਿਆ। ਪਰ ਘਰ ਦੇ ਵਿੱਚ ਗਰੀਬੀ ਸੀ। ਸੋਚਦਾ ਹੈ ਸਿੱਖ ਕਿ ਕਿਵੇਂ ਮੈਂ 500 ਰੁਪਈਆ ਇਕੱਠਾ ਕਰਕੇ ਸਤਿਗੁਰੂ ਮਹਾਰਾਜ ਜੀ ਨੂੰ ਭੇਜਣਾ ਕਰਾਂ, ਗੁਰੂ ਮਹਾਰਾਜ ਦੀ ਖੁਸ਼ੀ ਪ੍ਰਸੰਨਤਾ ਮੇਰੇ ਤੇ ਹੋਵੇਗੀ। ਉਸ ਸਮੇਂ ਸਾਧ ਸੰਗਤ, ਬਾਹਰ ਢੰਡੋਰਾ ਫਿਰ ਰਿਹਾ ਸੀ। ਇੱਕ ਆਦਮੀ ਢੋਲ ਵਜਾ ਕਰਕੇ ਕਹਿ ਰਿਹਾ ਸੀ ਕਿ ਅੱਜ ਰਾਜ ਮਹਿਲਾਂ ਦੇ ਅਖਾੜੇ ਦੇ ਵਿੱਚ ਘੋਲ ਹੋਣਾ ਹੈ, ਜਿੱਥੇ ਮਸਕੀਨੀਆ ਪਹਿਲਵਾਨ ਪਹੁੰਚੇਗਾ ਔਰ ਜੋ ਵੀ ਮਸਕੀਨੀਏ ਪਹਿਲਵਾਨ ਦੇ ਨਾਲ ਘੋਲ ਕਰੇਗਾ, ਜਿੱਤਣ ਵਾਲੇ ਨੂੰ 1000 ਰੁਪਈਆ ਅਤੇ ਹਾਰਨ ਵਾਲੇ ਨੂੰ 500 ਰੁਪਈਆ ਮਿਲੇਗਾ। ਇਹ ਸੁਣ ਕਰਕੇ ਸਿੱਖ ਨੂੰ ਚਾਅ ਚੜ੍ਹ ਗਿਆ। ਸੋਚਦਾ ਹੈ, ਜੇ ਮੈਂ ਹਾਰ ਵੀ ਗਿਆ, ਭਾਵੇਂ ਮੇਰਾ ਸਰੀਰ ਹੀ ਚਲਿਆ ਜਾਵੇ, ਮੌਤ ਹੀ ਹੋ ਜਾਏ, ਭਾਵੇਂ ਕੋਈ ਲੱਤ ਬਾਂਹ ਟੁੱਟ ਹੀ ਜਾਵੇ, ਪਰ ਮੈਨੂੰ 500 ਰੁਪਈਆ ਤਾਂ ਮਿਲੇਗਾ ਨਾ। ਔਰ ਮੈਂ ਉਹ 500 ਰੁਪਈਆ ਗੁਰੂ ਮਹਾਰਾਜ ਜੀ ਦੇ ਵਾਸਤੇ ਸਤਿਗੁਰਾਂ ਦੇ ਇਸ ਭੇਜੇ ਹੋਏ ਸਿੱਖ ਨੂੰ ਦੇ ਕਰਕੇ ਸਤਿਗੁਰਾਂ ਦੀ ਖੁਸ਼ੀ ਲਵਾਂਗਾ, ਪ੍ਰਸੰਨਤਾ ਲਵਾਂਗਾ। ਇਸ ਤਰ੍ਹਾਂ ਛੇਤੀ ਦੇ ਨਾਲ ਇਹ ਸਿੱਖ, ਸਾਧ ਸੰਗਤ, ਆਪਣੇ ਘਰੋਂ ਤਿਆਰੀ ਕਰਕੇ ਉਧਰ ਅਖਾੜੇ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਇੱਕ ਖੂਹ ਤੇ ਪਾਣੀ ਪੀਣ ਵਾਸਤੇ ਰੁਕਿਆ। ਬਹੁਤ ਕਾਹਲੀ ਕਰਨ ਲੱਗਿਆ ਵੀ ਮੈਨੂੰ ਛੇਤੀ ਪਾਣੀ ਪਿਆਓ, ਮੈਂ ਛੇਤੀ ਜਾਣਾ। ਜਿਹੜਾ ਮਨੁੱਖ ਪਾਣੀ ਪਿਆ ਰਿਹਾ ਸੀ, ਉਹ ਪੁੱਛਦਾ ਵੀ ਤੂੰ ਕਿੱਥੇ ਜਾ ਰਿਹਾ ਹੈ? ਇਹ ਕਹਿਣ ਲੱਗਿਆ, ਮੈਂ ਅੱਜ ਮਸਕੀਨੀਏ ਪਹਿਲਵਾਨ ਦੇ ਨਾਲ ਘੋਲ ਕਰਨ ਵਾਸਤੇ ਜਾ ਰਿਹਾ ਹਾਂ। ਇਸ ਨੂੰ ਉਸ ਮਨੁੱਖ ਨੇ ਕਿਹਾ ਬਈ ਮਸਕੀਨੀਆ ਪਹਿਲਵਾਨ ਬਹੁਤ ਤਕੜਾ ਹੈ, ਤੂੰ ਇੰਨਾ ਨਰਮ ਕਮਜ਼ੋਰ ਹੈ। ਇਹ ਕਹਿਣ ਲੱਗਿਆ ਵੀ ਕੋਈ ਗੱਲ ਨਹੀਂ, ਮੈਂ ਗੁਰੂ ਸਾਹਿਬਾਂ ਨੂੰ 500 ਰੁਪਈਆ ਭੇਟਾ ਕਰਨਾ ਹੈ ਔਰ ਭਾਵੇਂ ਮੇਰੀ ਮੌਤ ਹੋ ਜੇ, ਭਾਵੇਂ ਮੇਰਾ ਸਰੀਰ ਟੁੱਟ ਭੱਜ ਜਾਵੇ, ਪਰ ਹਾਰ ਕਰਕੇ ਮੈਂ 500 ਰੁਪਈਆ ਲੈ ਕਰਕੇ ਆਪਣੇ ਗੁਰੂ ਦੀ ਸੇਵਾ ਵਿੱਚ ਭੇਜਾਂਗਾ। ਤੇ ਸਾਧ ਸੰਗਤ, ਉੱਥੇ ਹੀ ਜਿਹੜਾ ਮਸਕੀਨੀਆ ਪਹਿਲਵਾਨ ਹੈ, ਉਹ ਇੱਕ ਪਾਸੇ ਇਸ਼ਨਾਨ ਕਰ ਰਿਹਾ ਸੀ। ਉਹਨੇ ਇਹਨਾਂ ਦੋਹਾਂ ਦੀ ਗੱਲਬਾਤ ਸੁਣੀ, ਮਨ ਵਿੱਚ ਬੜੀ ਨਿਰਮਾਣਤਾ ਪੈਦਾ ਹੋ ਗਈ ਵੀ ਧੰਨ ਆ ਇਹ ਗੁਰੂ ਦੇ ਸਿੱਖ, ਜਿਹੜੇ ਆਪਾ ਵਾਰ ਕਰਕੇ ਆਪਣੀ ਪਰਵਾਹ ਕੀਤੇ ਤੋਂ ਬਿਨਾਂ ਹੀ ਗੁਰੂ ਸਾਹਿਬਾਂ ਦੀ ਖੁਸ਼ੀ ਲੈਂਦੇ ਨੇ, ਸਤਿਗੁਰਾਂ ਦੀ ਪ੍ਰਸੰਨਤਾ ਲੈਂਦੇ ਨੇ। ਤਾਂ ਉਸ ਸਮੇਂ, ਸਾਧ ਸੰਗਤ, ਉਹ ਸਿੱਖ ਵੀ ਅਖਾੜੇ ਵਿੱਚ ਪਹੁੰਚ ਗਿਆ। ਜਿਹੜਾ ਇਹ ਮਸਕੀਨੀਆ ਪਹਿਲਵਾਨ ਸੀ, ਇਹ ਵੀ ਅਖਾੜੇ ਵਿੱਚ ਪਹੁੰਚ ਗਿਆ। ਦੋਹਾਂ ਦਾ ਘੋਲ ਸ਼ੁਰੂ ਹੋਇਆ, ਪਰ ਉਧਰ ਮਸਕੀਨੀਏ ਪਹਿਲਵਾਨ ਨੇ ਆਪਣੇ ਮਨ ਵਿੱਚ ਗਰੀਬੀ ਧਾਰਨ ਕੀਤੀ, ਨਿਮਰਤਾ ਰੱਖੀ ਵੀ ਮੈਂ ਇਸ ਸਿੱਖ ਦਾ ਨੁਕਸਾਨ ਨਹੀਂ ਕਰਨਾ। ਤਾਂ ਉਸ ਸਮੇਂ ਘੋਲ ਕਰਦਿਆਂ ਮਸਕੀਨੀਏ ਪਹਿਲਵਾਨ ਨੇ ਇਸ ਸਿੱਖ ਨੂੰ ਆਪਣੇ ਉੱਪਰ ਢੇਕ ਲੈਣਾ ਕੀਤਾ, ਆਪ ਹੇਠਾਂ ਹੋ ਗਿਆ ਔਰ ਇਸ ਤਰ੍ਹਾਂ ਮਸਕੀਨੀਆ ਆਪ ਹਾਰ ਗਿਆ। ਜਿਹੜਾ 1000 ਰੁਪਈਆ ਸੀ, ਉਹ ਉਸ ਸਿੱਖ ਨੂੰ ਮਿਲ ਗਿਆ। ਔਰ ਜਦੋਂ ਇਹ ਸਿੱਖ ਵਾਪਸ ਆ ਰਿਹਾ ਸੀ, ਮਸਕੀਨੀਆ ਪਹਿਲਵਾਨ ਕਹਿਣ ਲੱਗਿਆ ਬਈ ਤੂੰ ਮੈਨੂੰ ਆਪਣੇ ਗੁਰੂ ਦੇ ਦਰਸ਼ਨ ਕਰਾ, ਜਿਸ ਵਾਸਤੇ ਤੂੰ 500 ਰੁਪਈਆ ਪ੍ਰਾਪਤ ਕਰਨ ਵਾਸਤੇ ਮੇਰੇ ਨਾਲ ਘੋਲ ਕਰਨ ਵਾਸਤੇ ਇੱਥੇ ਆਇਆ। ਮੈਂ ਵੀ ਤੇਰੇ ਗੁਰੂ ਦੇ ਦਰਸ਼ਨ ਕਰਨੇ ਚਾਹੁੰਦਾ। ਉਸ ਸਮੇਂ ਸਿੱਖ ਨੇ, ਸਾਧ ਸੰਗਤ, ਘਰੇ ਆ ਕਰਕੇ 500 ਰੁਪਈਆ ਉਸ ਸਿੱਖ ਨੂੰ ਦੇਣਾ ਕੀਤਾ ਜਿਹੜਾ ਗੁਰੂ ਸਾਹਿਬ ਦਾ ਹੁਕਮ ਲੈ ਕੇ ਆਇਆ ਸੀ। 500 ਰੁਪਈਆ ਆਪਣੇ ਘਰ ਦੇ ਕੰਮਾਂ ਵਿੱਚ, ਕਾਰ ਵਿਹਾਰ ਵਿੱਚ ਖਰਚ ਦਿੱਤਾ ਅਤੇ ਮਸਕੀਨੀਏ ਪਹਿਲਵਾਨ ਨੂੰ ਨਾਲ ਲੈ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਪਹੁੰਚਿਆ।
ਮਹਾਂਪੁਰਖ ਦੱਸਿਆ ਕਰਦੇ, ਉਸ ਸਮੇਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਸ੍ਰੀ ਸੁਖਮਨੀ ਸਾਹਿਬ ਬਾਣੀ ਸ੍ਰੀ ਰਾਮਸਰ ਸਾਹਿਬ ਵਾਲੇ ਅਸਥਾਨ ਤੇ ਉਚਾਰਨ ਕਰ ਰਹੇ ਸਨ। ਉਸ ਸਮੇਂ ਸਤਿਗੁਰੂ ਜੀ ਨੇ ਜਦੋਂ ਇਹ ਦੋਹੇਂ ਪਹੁੰਚੇ, ਇਹਨਾਂ ਨੇ ਨਮਸਕਾਰ ਕੀਤੀ। ਮਹਾਰਾਜ ਜੀ ਨੇ ਮਸਕੀਨੀਏ ਪਹਿਲਵਾਨ ਦੇ ਪਰਥਾਏ ਇਹ ਸ਼ਲੋਕ ਉਚਾਰਨ ਕੀਤਾ ਹੈ। ਔਰ ਸਤਿਗੁਰੂ ਮਹਾਰਾਜ ਸਾਨੂੰ ਵੀ ਸਿੱਖਿਆ ਦੇ ਰਹੇ ਨੇ, ਸੁਖੀ ਬਸੈ ਮਸਕੀਨੀਆ ਆਪ ਨਿਵਾਰ ਤਲੇ। ਹੇ ਭਾਈ, ਇਹ ਮਸਕੀਨੀਆ ਹੁਣ ਸੁਖੀ ਵਸੇਗਾ, ਜਿਹਨੇ ਆਪਣੇ ਅੰਦਰੋਂ ਹਉਮੈ ਨੂੰ ਛੱਡਣਾ ਕੀਤਾ ਹੈ, ਆਪਣੇ ਸਰੀਰ ਦੇ ਹੰਕਾਰ ਨੂੰ ਤਿਆਗਣਾ ਕੀਤਾ ਹੈ, ਆਪਣੇ ਆਪ ਨੂੰ ਹੰਕਾਰ ਨੂੰ ਦੂਰ ਕਰਕੇ ਸਿੱਖ ਦੇ ਹੇਠਾਂ ਪਾ ਲੈਣਾ ਕੀਤਾ, ਗਰੀਬੀ ਧਾਰਨਾ ਕੀਤੀ। ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਜਿਹੜੇ ਸੰਸਾਰ ਵਿੱਚ ਵੱਡੇ ਵੱਡੇ ਹੰਕਾਰੀ ਹੋਏ ਨੇ, ਸਤਿਗੁਰੂ ਮਹਾਰਾਜ ਕਹਿੰਦੇ ਉਹ ਤਾਂ ਆਪਣੇ ਹੰਕਾਰ ਵਿੱਚ ਹੀ ਗਲਦੇ ਰਹੇ ਹਨ। ਜਿਵੇਂ ਕੋਈ ਫਲ ਗਲ ਸੜ ਕਰਕੇ ਖਰਾਬ ਹੋ ਜਾਂਦਾ ਹੈ, ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹਨਾਂ ਦੇ ਜੀਵਨ ਹੰਕਾਰ ਵਿੱਚ ਗਲੇ ਹੋਏ ਹਨ, ਸੜੇ ਹੋਏ ਹਨ।